ਜਦੋਂ ਮਾਂ ਜੀਤਾ ਨੇ ਸਰੀਰ ਛੱਡਿਆ ਨਾ, ਬਾਬਾ ਫਤਿਹ ਸਿੰਘ ਦਸ ਸਾਲਾਂ ਦਾ ਸੀ। ਮਾਂ ਦਾ ਸਿਵਾ ਬਲਦਾ ਦੋ ਸਾਲੇ ਬਾਬਾ ਫਤਿਹ ਸਿੰਘ ਨੇ ਵੇਖਿਆ। ਆਪਦੀ ਦਾਦੀ ਨੂੰ ਛੋਟੀ ਦਸਤਾਰ ਪਕੜਾ ਕੇ ਬਾਬਾ ਫਤਿਹ ਸਿੰਘ ਨੇ ਕਿਹਾ ਸੀ, ਕਹਿੰਦਾ ਮਾਂ ਮੇਰੇ ਸਿਰ ਉੱਤੇ ਪੱਗ ਬੰਨ੍ਹ ਦੇ, ਮੈਨੂੰ ਬਸਤਰ ਸਜਾ ਦੇ, ਮੈਂ ਆਪਦੀ ਮਾਂ ਜੀਤਾਂ ਦੇ ਮਗਰ ਚੱਲਿਆ। ਮਾਂ ਨੇ ਆਖਿਆ, ਪੁੱਤਰ ਜਾਣਦਾ ਤੇਰੀ ਮਾਂ ਕਿੱਥੇ ਗਈ ਹੈ? ਨਹੀਂ ਮਾਂ, ਮੈਂ ਨਹੀਂ ਜਾਣਦਾ, ਤੂੰ ਮਾਂ ਏ ਵੱਡੀ ਸਾਡੀ, ਤੂੰ ਦੱਸ ਮੇਰੀ ਮਾਂ ਜੀਤਾਂ ਕਿੱਥੇ ਗਈ ਹੈ? ਮਾਂ ਗੁਜਰੀ ਨੇ ਕਿਹਾ ਸੀ, ਪੁੱਤਰ ਫਤਿਹ ਸਿੰਘ, ਤੇਰੀ ਮਾਂ ਜੀਤਾਂ ਤੇ ਸੱਚਖੰਡ ਚਲੀ ਗਈ ਹੈ। ਉਹਨੇ ਕਹਿ ਦਿੱਤਾ, ਮਾਂ ਫਿਰ ਮੈਨੂੰ ਤਿਆਰ ਕਰ ਦੇ, ਮੈਂ ਵੀ ਸੱਚਖੰਡ ਜਾਣਾ ਏ, ਮੇਰਾ ਮੇਰੀ ਮਾਂ ਤੋਂ ਬਗੈਰ ਗੁਜ਼ਾਰਾ ਨਹੀਂ। ਸੱਚ ਜਾਣਿਓ, ਸਰਦ ਹੌਕਾ ਨਿਕਲਿਆ ਸੀ ਮਾਂ ਗੁਜਰੀ ਦਾ। ਉਹਨੇ ਦੋ ਸਾਲ ਦੇ ਪੋਤਰੇ ਨੂੰ ਘੁੱਟ ਕੇ ਛਾਤੀ ਲਾ ਕੇ ਆਖਿਆ ਸੀ, ਬੇਟਾ ਅਜੇ ਨਹੀਂ ਤੇਰਾ ਸੱਚਖੰਡ ਜਾਣ ਦਾ ਵੇਲਾ ਆਇਆ, ਪੁੱਤਰ ਤੇਰੀ ਦਾਦੀ ਤੇਰੇ ਨਾਲ ਵਾਅਦਾ ਕਰਦੀ ਹੈ, ਜਦੋਂ ਸੱਚਖੰਡ ਜਾਣ ਦਾ ਵੇਲਾ ਆ ਗਿਆ ਨਾ ਬੇਟਾ ਫਤਿਹ ਸਿਆਂ, ਤੇਰੀ ਦਾਦੀ ਵੀ ਤੇਰੇ ਨਾਲ ਜਾਏਗੀ। ਅੱਜ ਆ ਰਿਹਾ ਦਾਦੀ ਨੂੰ ਆਪਦਾ ਕੌਲ ਚੇਤੇ ਠੰਡੇ ਬੁਰਜ ਵਿੱਚ ਬਹਿ ਕੇ, ਕਸਾਈ ਸਾਹਮਣੇ ਖਲੋਤੇ ਹੈ ਤੇ ਬੁਰੜੀ ਦਾਦੀ ਮਾਂ ਨੇ ਜਿਵੇਂ ਲਾੜੇ ਸ਼ਿੰਗਾਰੇ ਜਾਂਦੇ ਆ ਨਾ ਲਾੜੀ ਵਿਆਹੁਣ ਲਈ, ਐਵੇਂ ਆਪਣੇ ਪੁੱਤਰ ਮੌਤ ਵਿਆਹੁਣ ਵਾਸਤੇ ਤੋਰਨ ਲਈ ਦਾਦੀ ਮਾਂ ਨੇ ਸ਼ਿੰਗਾਰੇ ਆਏ, ਸਿਰ ਤੇ ਪਿਆਰ ਭਰੀਆਂ ਅਸੀਸਾਂ ਤੇ ਰਹਿਮਤਾਂ ਨਾਲ ਨਵਾਜਿਆ। ਤੇ ਜਦੋਂ ਬੱਚੇ ਵਿਦਾਇਗੀ ਲੈ ਕੇ ਤੁਰਨ ਲੱਗੇ ਨਾ, ਦੋਵੇਂ ਮਾਂ ਦੀ ਗਲਵੱਕੜੀ ਵਿੱਚੋਂ ਨਿਕਲੇ। ਇੱਥੇ ਮੈਂ ਮਮਤਾ ਦਾ ਪੱਖ ਅੱਖੋਂ ਓਹਲੇ ਨਹੀਂ ਕਰਨਾ ਚਾਹੁੰਦਾ, ਇਹ ਹਕੀਕਤ ਹੈ। ਮਾਂ ਗੁਜਰੀ ਦਾ ਪੁੱਤਰ ਵੀ ਵਿਛੜਿਆ, ਨੂੰਹਾਂ ਵੀ ਵਿਛੜੀਆਂ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਇਹ ਦੋ ਨਿਸ਼ਾਨੀਆਂ ਗੁਰੂ ਗੋਬਿੰਦ ਸਿੰਘ ਦੀਆਂ ਬੁਰੜੀ ਮਾਂ ਦੇ ਕੋਲ ਅਖੀਰੀ ਨਿਸ਼ਾਨੀਆਂ ਸਨ। ਤੁਰਨ ਲੱਗੇ ਜਦੋਂ ਕਲਾਵੇ ਚੋਂ ਨਿਕਲੇ ਨਾ, ਮਾਂ ਨੇ ਬੜੇ ਗਹੁ ਨਾਲ ਨਜ਼ਰ ਭਰ ਕੇ ਬਾਬਾ ਜੋਰਾਵਰ ਸਿੰਘ ਸਾਹਿਬ ਤੇ ਬਾਬਾ ਫਤਿਹ ਸਿੰਘ ਵੱਲ ਜਦੋਂ ਵੇਖਿਆ ਨਾ, ਉਹ ਤੁਰਨ ਲੱਗੇ, ਪੌੜੀਆਂ ਉਤਰਨ ਲੱਗੇ, ਦੁਬਾਰਾ ਉੱਡ ਕੇ ਆਪਦੀ ਬੁੱਢੀ ਦਾਦੀ ਮਾਂ ਨੂੰ ਮਿਲੇ। ਕਹਿੰਦੇ, ਮਾਂ ਕੀ ਮਹਿਸੂਸ ਕਰਦੀ ਆਂ? ਕੀ ਇਹ ਸੋਚਦੀਆਂ ਸਾਡੀਆਂ ਉਮਰਾਂ ਨਿੱਕੀਆਂ ਨੇ? ਮਾਂ ਸਾਡੀ ਅਣਜਾਣੀ ਉਮਰ ਵੱਲ ਨਾ ਵੇਖੀਂ, ਅਸੀਂ ਹੌਸਲੇ ਦੇ ਪਹਾੜ ਹਾਂ। ਮਾਏ ਬੇਸ਼ੱਕ ਤੇਰੀ ਨਜ਼ਰ ਵਿੱਚ ਅਸੀਂ ਕੂਲੇ ਕੂਲੇ ਫੁੱਲ ਹਾਂ, ਅਸੀਂ ਇਹ ਵੀ ਜਾਣਦੇ ਹਾਂ ਅੱਜ ਤੇਰੇ ਫੁੱਲਾਂ ਵਰਗੇ ਕੋਮਲ ਪੋਤਰਿਆਂ ਨੂੰ ਜਲਾਦਾਂ ਦੀਆਂ ਛੁਰੀਆਂ ਨੇ ਕਚਹਿਰੀ ਵਿੱਚ ਕੋਹ ਸੁੱਟਣਾ ਏ, ਜ਼ੁਲਮ ਹੋਏਗਾ, ਲਹੂ ਦੇ ਪਰਨਾਲੇ ਚੱਲਣਗੇ, ਇਹ ਖਬਰਾਂ ਆਉਣਗੀਆਂ ਤੇਰੇ ਕੋਲੇ, ਪਰ ਮਾਂ ਤੂੰ ਇਹ ਨਹੀਂ ਸੁਣੇਂਗੀ ਤੇਰੇ ਪੋਤਰੇ ਧਰਮ ਤੋਂ ਡੋਲ ਗਿਆ। ਤੁਰ ਤੱਕੀਏ, ਤੁਰਨ ਲੱਗੇ ਨੇ ਮਾਸੂਮ ਬੱਚੇ। ਉਹਨਾਂ ਹੌਸਲੇ ਭਰੀਆਂ ਬਾਤਾਂ ਮਾਂ ਗੁਜਰੀ ਨਾਲ ਜਿਵੇਂ ਸਾਂਝੀਆਂ ਕੀਤੀਆਂ, ਇਉਂ ਪੇਸ਼ ਕੀਤਾ ਜਾਵੇ।
ਵਾਹਿਗੁਰੂ।
ਹੋਵ ਪੇਸ਼ ਸਾਹਮਣੇ ਸੂਬੇ ਦੇ, ਜਦ ਦਿੱਤਾ ਹੁਕਮ ਸਿਪਾਹੀਆਂ ਨੇ, ਫਿਰ ਜਿੰਦਾ ਸੋਲ ਮਲੂਕ ਜੀਆਂ ਦਾਦੀ ਨੂੰ ਹੱਸ ਫਰਮਾਈਆਂ ਨੇ।
ਅਸਾਂ ਖੂਨ ਡੋਲ ਕੇ ਰੰਗਣੇ ਨੇ ਵਰਕੇ ਇਤਿਹਾਸਕ ਡੈਰੀ ਦੇ, ਤੇ ਤੋਰ ਦਾਦੀਏ ਪੋਤਿਆਂ ਨੂੰ ਕੰਡ ਥਾਪਣ ਵੱਲ ਕਚਹਿਰੀ ਦੇ।
ਹੋਵ ਪੇਸ਼ ਸਾਹਮਣੇ ਸੂਬੇ ਦੇ, ਜਦ ਦਿੱਤਾ ਹੁਕਮ ਸਿਪਾਹੀਆਂ ਨੇ, ਫਿਰ ਜਿੰਦਾ ਸੋਲ ਮਲੂਕ ਜੀਆਂ ਦਾਦੀ ਨੂੰ ਹੱਸ ਫਰਮਾਈਆਂ ਨੇ।
ਅਸਾਂ ਖੂਨ ਡੋਲ ਕੇ ਰੰਗਣੇ ਨੇ ਵਰਕੇ ਇਤਿਹਾਸਕ ਡੈਰੀ ਦੇ, ਦੇ ਤੋਰ ਦਾਦੀਏ ਪੋਤਿਆਂ ਨੂੰ ਕੰਡ ਥਾਪਣ ਵੱਲ ਕਚਹਿਰੀ ਦੇ।
ਸਿੱਖੀ ਦੇ ਮਹਿਲ ਮਨਾਰਿਆਂ ਦੀ ਬੁਨਿਆਦ ਟਿਕਾਵਣ ਚੱਲੇ ਹਾਂ, ਨਾ ਸੋਚੀ ਉਮਰੋਂ ਛੋਟੇ ਹਾਂ, ਨਾ ਸੋਚੀ ਅਸੀਂ ਇਕੱਲੇ ਹਾਂ।
ਉਹ ਇੱਟਾਂ ਥਾਂ ਹੱਡੀਆਂ ਲਾਵਾਂਗੇ ਵਿੱਚ ਸਿੱਖੀ ਦੀ ਨੀ ਗਹਿਰੀ ਦੇ, ਦੇ ਤੋਰ ਦਾਦੀਏ ਪੋਤਿਆਂ ਨੂੰ ਕੰਡ ਥਾਪਣ ਵੱਲ ਕਚਹਿਰੀ ਦੇ।
ਬੇਸ਼ੱਕ ਪਹਾੜ ਮੁਸੀਬਤ ਦੇ ਸਾਡੇ ਜੀਵਨ ਦੇ ਵਿੱਚ ਟੁੱਟਣਗੇ, ਬੇਰਹਿਮ ਕਸਾਈ ਕੌਵਣਗੇ, ਸਾਨੂੰ ਨੋਚਣਗੇ, ਸਾਨੂੰ ਕੁੱਟਣਗੇ।
ਕਦੇ ਭੁੱਲ ਕੇ ਰਹਿ ਮਾਂ ਕਮਾਵੇ ਨਾ, ਕਦੇ ਭੁੱਲ ਕੇ ਰਹਿਮ ਕਮਾਵੇ ਨਾ, ਜਦੋਂ ਹੱਥ ਆ ਜੀਏ ਵੈਰੀ ਦੇ, ਦੇ ਤੋਰ ਪੋਤਿਆਂ ਨੂੰ ਦਾਦੀਏ ਕੰਡ ਥਾਪਣ ਵੱਲ ਕਚਹਿਰੀ ਦੇ।
ਓ ਹੋ ਜਾਣੀਆਂ ਸਿਖਰਾਂ ਜ਼ੁਲਮ ਦੀਆਂ, ਧਰਤੀ ਤੇ ਅੰਬਰ ਡੁੱਲੇਗਾ। ਜਦ ਆਪਣਾ ਸੀਸ ਕਟਾਵਾਂਗੇ, ਫਿਰ ਦਰ ਸ਼ਹਾਦਤ ਖੁੱਲੇਗਾ।
ਸਿਰ ਲਾ ਕੇ ਹੀ ਨੇ ਮਾਣੀ ਦੇ, ਸੁਖ ਤਖਤੋਂ ਤਾਜ ਸੁਨਹਿਰੀ ਦੇ। ਦੇ ਤੋਰ ਦਾਦੀਏ ਪੋਤਿਆਂ ਨੂੰ, ਕੰਡ ਥਾਪਣ ਵੱਲ ਕਚਹਿਰੀ ਦੇ।
ਹੋ ਮਾਣ ਸਾਡੀਆਂ ਨਸਲਾਂ ਨੂੰ, ਅਸੀਂ ਐਸੀ ਕਰਨੀ ਕਰ ਜਾਂਗੇ। ਨਾ ਡਰਨਾ ਏ ਨਾ ਝੁਕਣਾ ਏ, ਸਹਿ ਜ਼ੁਲਮ ਬੇਸ਼ੱਕ ਦੀ ਮਰ ਜਾਂਗੇ।
ਸਿਰ ਮੌਤ ਦੀ ਖੱਫਣ ਵੱਲ ਕੇ ਹੀ, ਜ਼ੁਲਮਾਂ ਦੇ ਸਾਗਰ ਕੈਰੀ ਦੇ। ਦੇ ਤੋਰ ਦਾਦੀਏ ਪੋਤਿਆਂ ਨੂੰ, ਕੰਡ ਥਾਪਣ ਵੱਲ ਕਚਹਿਰੀ ਦੇ।
ਵੱਲ ਵੇਖ ਮੁਸੀਬਤ ਡੋਲਣ ਜੋ, ਉਹ ਤਵਾਰੀਖ ਨਹੀਂ ਕੱਢ ਸਕਦੇ। ਅਣਖੀ ਹੀ ਮੰਜ਼ਲ ਪਾਉਣ ਲਈ ਹੱਸ ਮਰ ਸਕਦੇ, ਜੁੱਧ ਲੜ ਸਕਦੇ।
ਉਹ ਇੱਕ ਤਾਣ ਟੱਕਰੇ ਕਰ ਜਾਂਦੇ, ਦੁਸ਼ਮਣ ਦੇ ਹੱਲੇ ਕੈਰੀ ਦੇ। ਦੇ ਤੋਰ ਦਾਦੀਏ ਪੋਤਿਆਂ ਨੂੰ, ਕੰਡ ਥਾਪਣ ਵੱਲ ਕਚਹਿਰੀ ਦੇ।
ਫੁੱਲਾਂ ਵਿੱਚ ਸੂਲਾਂ ਖੁੱਬਣਗੀਆਂ, ਲਹੂ ਦੇ ਪਰਨਾਲੇ ਚੱਲਣਗੇ। ਤੈਨੂੰ ਵੀ ਖਬਰਾਂ ਮਿਲਣਗੀਆਂ, ਤੇਰੇ ਲਾਲ ਮੁਸੀਬਤ ਚੱਲਣਗੇ।
ਉਹ ਅੱਖੀਆਂ ਚੋਂ ਹੰਝੂ ਛਲਕਣਗੇ, ਵੇਖੀ ਸਬਰਾਈਏ ਸ਼ਹਿਰੀ ਦੇ। ਦੇ ਤੋਰ ਦਾਦੀਏ ਪੋਤਿਆਂ ਨੂੰ, ਕੰਡ ਥਾਪਣ ਵੱਲ ਕਚਹਿਰੀ ਦੇ, ਕੰਡ ਥਾਪਣ ਵੱਲ ਕਚਹਿਰੀ ਦੇ।